ਦੱਖਣ ਵਿੱਚ ਹੈਦਰਾਬਾਦ ਦੇ ਨੇੜੇ ਅਤਾਪੁਰ ਦੇ ਮਹਾਰਾਜਾ ਰਣਜੀਤ ਸਿੰਘ ਨਗਰ ਵਿਖੇ ਸਥਿਤ ਇਤਿਹਾਸਕ ਗੁਰਦੁਆਰਾ ਸਾਹਿਬ ਬਰਮਬਾਲਾ ਸਿੱਖ ਛਾਉਣੀ ਦੀ ਬਣ ਕੇ ਤਿਆਰ ਹੋਈ ਨਵੀਂ ਅਤੇ ਵੱਡੀ ਇਮਾਰਤ ਦਾ ਐਤਵਾਰ ਨੂੰ ਉਦਘਾਟਨ ਕੀਤਾ ਗਿਆ। ਇਹ ਨਵੀਂ ਇਮਾਰਤ ਉੱਥੇ ਕਰੀਬ ਡੇਢ ਸੌ ਸਾਲ ਪਹਿਲਾਂ ਬਣੇ ਪੁਰਾਣੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੀ ਬਣਾਈ ਗਈ ਹੈ। ਜਾਣਕਾਰੀ ਮੁਤਾਬਕ ਗੁਰਦੁਆਰਾ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਅਖੌਤੀ ਦਸਮ ਗ੍ਰੰਥ ਦਾ ਵੀ ਪ੍ਰਕਾਸ਼ ਕੀਤਾ ਗਿਆ ਹੈ ਅਤੇ ਜਿੱਥੇ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੇ ਉਲਟ ਅਖੌਤੀ ਦਸਮ ਗ੍ਰੰਥ ਦਾ ਪ੍ਰਕਾਸ਼ ਕੀਤਾ ਗਿਆ ਹੈ, ਉਸੇ ਗੁਰਦੁਆਰਾ ਸਾਹਿਬ ਦੇ ਉਦਘਾਟਨ ਮੌਕੇ ਸਮਾਗਮ ਦੇ ਵਿੱਚ ਸਿੱਖਾਂ ਦੇ ਸਰਵਉੱਚ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦਾ ਪਾਲਣਾ ਕਰਨ ਦਾ ਦਮ ਭਰਨ ਵਾਲੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗੁਰੂ ਰਘਬੀਰ ਸਿੰਘ, ਦਮਦਮਾ ਸਾਹਿਬ ਦੇ ਕਾਰਜਕਾਰੀ ਸੇਵਾਦਾਰ ਹਰਪ੍ਰੀਤ ਸਿੰਘ ਵੀ ਪਹੁੰਚੇ ਹੋਏ ਸਨ। ਇਸ ਤੋਂ ਇਲਾਵਾ ਅਕਾਲ ਤਖ਼ਤ ਸਾਹਿਬ ਦੇ ਨਾਮ ਤੇ ਸਿਆਸਤ ਕਰਨ ਵਾਲੇ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ MajindersinghGK ਵੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਸਵਾਲ ਇਹ ਉੱਠਦਾ ਹੈ ਕਿ ਇੱਕ ਪਾਸੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਅਤੇ ਮਨਜੀਤ ਸਿੰਘ ਜੀਕੇ ਦਾਅਵਾ ਕਰਦੇ ਨੇ ਕਿ ਉਹ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਨੂੰ ਸਮਰਪਿਤ ਨੇ, ਪਰ ਜਦੋਂ ਇਹਨਾਂ ਸਾਹਮਣੇ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੀ ਉਲੰਘਣਾ ਹੁੰਦੀ ਹੈ, ਬੇਅਦਬੀ ਹੁੰਦੀ ਹੈ, ਤਾਂ ਇਹ ਆਪੇ ਬਣੇ ਧਰਮ ਦੇ ਠੇਕੇਦਾਰ ਉੱਥੋਂ ਦੀ ਸਥਾਨਕ ਗੁਰਦੁਆਰਾ ਕਮੇਟੀ ਦੇ ਸੋਹਲੇ ਗਾਉਂਦੇ ਨਹੀਂ ਥੱਕਦੇ।
पैसे बहुत दुनिया को गुरु देता है, लेकिन दिल किसी के पास होता है। और जो इस परिवार ने सेवा करी है, एक जयकारा छोड़ूंगा, जवाब देना, ਬੋਲੇ ਸੋ ਨਿਹਾਲ। ਗੁਰੂ ਮਹਾਰਾਜ ਇਹਨਾਂ ਦੇ ਉੱਤੇ ਆਸ਼ੀਰਵਾਦ ਬਣਾਏ ਰੱਖੇ, ਚੜ੍ਹਦੀ ਕਲਾ ਰੱਖੇ।
ਅਤੇ ਥੱਕਣ ਵੀ ਭਲਾ ਕਿਉਂ? ਕਿਉਂਕਿ ਉੱਥੋਂ ਮਾਇਆ ਨਾਲ ਭਰਿਆ ਝੋਲਾ ਜੋ ਮਿਲਿਆ ਹੁੰਦਾ ਹੈ। ਅਜਿਹੇ ਵਿੱਚ ਸਿੱਖੀ ਸਿਧਾਂਤਾਂ ਦੀ ਗੱਲ ਨਾ ਕਰਕੇ ਸਗੋਂ ਉੱਥੋਂ ਦੀ ਲੋਕਲ ਕਮੇਟੀ ਦੀ ਜੈ ਜੈਕਾਰ ਕਰਦੇ ਜੈਕਾਰੇ ਗਜਾਉਂਦੇ ਨੇ, ਪਰ ਕਹਿੰਦੇ ਇਹੀ ਨੇ ਕਿ ਅਸੀਂ ਗੁਰਮਤਿ ਦੇ ਸਿਧਾਂਤਾਂ ਦੇ ਪਹਿਰਾ ਦਿੰਦੇ ਹਾਂ।
ਕਿ ਇਹ ਬੱਚੇ ਜਿਨ੍ਹਾਂ ਨੇ ਅੱਜ ਤੱਕ ਸਿੱਖੀ ਸਾਂਭ ਕੇ ਰੱਖੀ ਹੈ ਪੰਜਾਬੋਂ ਬਾਹਰ, ਇਹ ਪੱਕੇ ਸਿੱਖ ਬਣਨਗੇ। ਇਹ ਹਮੇਸ਼ਾ ਦਸਮ ਗੁਰੂ ਦੀ ਇਹ ਦਸਤਾਰ ਔਰ ਗੁਰੂ ਨਾਨਕ ਦਾ ਆਸ਼ੀਰਵਾਦ ਲੈ ਕੇ ਕੌਮ ਦੀ ਚੜ੍ਹਦੀ ਕਲਾ ਰੱਖਣ।
ਅਤੇ ਇਹੀ ਕੁਝ ਹੈਦਰਾਬਾਦ ਵਿਖੇ ਬਣੇ ਨਵੇਂ ਗੁਰਦੁਆਰੇ ਦੇ ਸ਼ੁਰੂਆਤੀ ਸਮਾਗਮ ਦੌਰਾਨ ਕੁਝ ਦੇਖਣ ਨੂੰ ਮਿਲਿਆ, ਜਿੱਥੇ ਇਹਨਾਂ ਧਰਮ ਦੇ ਠੇਕੇਦਾਰਾਂ ਨੂੰ ਵਿਸ਼ੇਸ਼ ਤੌਰ ਤੇ ਸੱਦਿਆ ਹੋਇਆ ਸੀ। ਜਿਵੇਂ ਹੀ ਪਹਿਲਾਂ ਦੱਸ ਚੁੱਕੇ ਹਾਂ ਕਿ ਇਸ ਦੌਰਾਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਅਖੌਤੀ ਦਸਮ ਗ੍ਰੰਥ ਦਾ ਵੀ ਪ੍ਰਕਾਸ਼ ਕੀਤਾ ਗਿਆ। ਇਸ ਦੌਰਾਨ ਬਾਕੀ ਜਥੇਦਾਰਾਂ ਵਾਂਗ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗੁਰਬਚਨ ਸਿੰਘ ਆਪ ਤਾਂ ਨਹੀਂ ਅੱਪੜਿਆ, ਪਰ ਉਸਨੇ ਆਪਣਾ ਇੱਕ ਦੂਤ ਚਿੱਠੀ ਦੇ ਕੇ ਜ਼ਰੂਰ ਭੇਜਿਆ ਹੋਇਆ ਸੀ। ਜਿਵੇਂ ਬਾਕੀਆਂ ਨੇ ਆਪਣੇ ਮੂੰਹੋਂ ਲੋਕਲ ਕਮੇਟੀ ਦੇ ਜੈ ਜੈਕਾਰ ਕੀਤੀ, ਉਵੇਂ ਹੀ ਗੁਰਬਚਨ ਸਿੰਘ ਦੀ ਚਿੱਠੀ ਵਿੱਚ ਵੀ ਸਥਾਨਕ ਗੁਰਦੁਆਰਾ ਕਮੇਟੀ ਦੇ ਸੋਹਲੇ ਗਾਉਂਦੇ ਸ਼ਬਦ ਹੀ ਸੁਣਨ ਨੂੰ ਮਿਲੇ। ਪਰ ਦੁੱਖ ਦੀ ਗੱਲ ਹੈ ਕਿ ਅਜਿਹਾ ਕੋਈ ਵੀ ਸ਼ਬਦ ਸੁਣਨ ਨੂੰ ਨਹੀਂ ਮਿਲਿਆ ਜਿਸ ਵਿੱਚ ਕਿਹਾ ਗਿਆ ਹੋਵੇ ਕਿ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਮੁਤਾਬਕ ਹੀ ਗੁਰਮਤਿ ਪ੍ਰਚਾਰ ਅਤੇ ਪ੍ਰਸਾਰ ਹੋਣਾ ਚਾਹੀਦਾ ਹੈ, ਗੁਰਮਰਿਆਦਾ ਤੇ ਪਹਿਰਾ ਦਿੱਤਾ ਜਾਣਾ ਚਾਹੀਦਾ ਹੈ ਅਤੇ ਸਰਵਉੱਚ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਹੀ ਲਾਗੂ ਹੋਣੀ ਚਾਹੀਦੀ ਹੈ। ਅਜਿਹਾ ਨਾ ਤਾਂ ਜਥੇਦਾਰ ਗੁਰਬਚਨ ਸਿੰਘ ਦੀ ਚਿੱਠੀ ਵਿੱਚੋਂ ਨਿਕਲਿਆ ਤੇ ਨਾ ਹੀ ਉੱਥੇ ਮੌਜੂਦ ਬਾਕੀ ਜਥੇਦਾਰਾਂ ਦੇ ਮੂੰਹੋਂ ਸੁਣਨ ਨੂੰ ਮਿਲਿਆ। ਪਰ ਇਹ ਸਭ ਕੁਝ ਹੋ ਵੀ ਕਿਵੇਂ ਸਕਦਾ ਹੈ ਅਤੇ ਆਰਐਸਐਸ ਦੇ ਹੱਥ ਠੋਕਾ ਬਣੇ ਇਹਨਾਂ ਧਰਮ ਦੇ ਠੇਕੇਦਾਰਾਂ ਤੇ ਜਥੇਦਾਰਾਂ ਤੋਂ ਕੋਈ ਆਸ ਵੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਹ ਉਹੀ ਕੁਝ ਬੋਲਣਗੇ ਜੋ ਇਹਨਾਂ ਨੂੰ ਨਾਗਪੁਰ ਤੋਂ ਫਰਮਾਨ ਜਾਰੀ ਹੁੰਦਾ ਹੈ। Bureau report, Sikh News Express. ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ।